ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਜੇ ਵੀਡੀਓ ਬਣਾਉਣ। ਮਾਣਾ ਬਾਈ ਬਹੁਤ ਸੋਹਣੀਆਂ ਝੋਟੀਆਂ ਦੋ ਲੈ ਕੇ ਆਇਆ ਹਰਿਆਣੇ ਦੀਆਂ ਤੇ ਇੱਕ ਵੈੜ ਆ ਬਹੁਤ ਸੋਹਣੀ ਤਗੜੀ ਵੈੜ, ਤਾਜੀ ਸੂਈ, ਮਗਰ ਵੱਛੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਵੈੜ ਪੂਰੀ ਟੌਪ ਕਲਾਸ ਆ ਤੇ ਬਾਈ ਨਾਲ ਕਰਦੇ ਆ ਆਜੋ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬੜੀ ਕਿਰਪਾ ਜੀ, ਬੜੀ ਕਿਰਪਾ ਬਾਬਾ ਜੀ।
ਠੀਕ ਠਾਕ ਜੀ? ਹੋਰ ਬੰਦੇ ਆਏ ਆਪਣੇ ਖਾਸ,
ਡਰਾਈਵਰ ਸੁਣਾਓ।
ਇਹ
ਠੀਕ ਠਾਕ ਜੋ?
ਹਾਂਜੀ ਹਾਂਜੀ, ਵਧੀਆ ਵਧੀਆ
ਡਰਾਈਵਰ ਆਪਣੇ।
ਇਹ
ਭਾਈ,
ਇਹ ਨਾ
ਡਰਾਈਵਰ ਰਾਤ ਨਹੀਂ ਖਲੋਣਾ ਮਿਲਣਾ।
ਤੁਸੀਂ ਸੁਣਾਓ ਜੀ?
ਇਹ ਵੀਰ ਜੀ ਸਬੱਬੀ ਕਿੱਦਾਂ ਕਹਿੰਦੇ ਪੰਜਾਂ ਜੀ ਪਰਮੇਸ਼ਰ ਆ ਤੇ ਰੱਬ ਹੀ ਚੜਾਉਂਦਾ ਸੀ।
ਹਾਂਜੀ ਹਾਂਜੀ, ਸਹੀ ਗੱਲ ਜੀ।
ਇਹ ਡਰਾਈਵਰ ਸਾਡੇ ਪੱਕੇ ਆ, ਕਦੋਂ ਉਹਨਾਂ ਨੂੰ ਫੋਨ ਕਰ ਦੋ ਨਾ, ਮਿੰਟ ਤੋਂ ਪਹਿਲਾਂ ਇੱਥੇ ਤੇ ਮਿੰਟ ਤੋਂ ਪਹਿਲਾਂ ਉੱਥੇ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਪਹਿਲਾਂ ਉੱਧਰ ਉੱਧਰ ਆ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਜੀ, ਚਲੋ ਮਹਾਰਾਜ ਕਿਰਪਾ ਬਣਾਈ ਰੱਖੇ, ਵਧੀਆ ਕੰਮ ਚਲਾਵੇ।
ਹਾਜ਼ਰ ਹੋਏ ਦੋ ਗੱਡੀਆਂ ਪਰਲੇ ਦੀਆਂ, ਦੋ ਹੀ ਇਹਦੀਆਂ
ਹਾਂਜੀ ਹਾਂਜੀ।
ਠੀਕ ਜੀ, ਚਲੋ ਮਹਾਰਾਜ
ਪੁਲਿਸ ਦੀਆਂ, ਚਾਰ ਗੱਡੀਆਂ ਤੇ ਚੌਂ ਗੱਡੀਆਂ ਰਾਤ ਦਿਨ ਸੋਨਾ ਮਿਲ ਰਿਹਾ,
ਸਹੀ ਗੱਲ ਜੀ।
ਨਹੀਂ,
ਰਾਤ ਦਿਨ ਨਹੀਂ ਮਿਲ ਰਿਹਾ।
ਬਾਈ ਜੀ ਨੀਤ ਨੀਤ ਸਾਫ਼ ਹੈ ਇਹਨਾਂ ਦੀ ਤੇ ਵਧੀਆ ਕੰਮ ਚੱਲਣ ਦਿਆ ਆ।
ਬੜੀ ਮਾਲਕ ਦੀ ਕਿਰਪਾ ਜੀ। ਬਹੁਤ ਵਧੀਆ, ਬਹੁਤ ਵਧੀਆ ਜੀ।
ਮੈਂ ਕਈ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਉਹ ਬੰਦੇ ਥੋੜ੍ਹਾ ਹੁੰਦੇ ਆ।
ਮੈਂ ਨਾ ਇਹ ਵੀ ਵਿਧੀ ਵਾਰੀ ਹੁੰਦਾ ਜੀ, ਜੇ
ਨਹੀਂ
ਹਾਂ ਹਾਂ,
ਬੰਦੇ ਚੰਗੇ ਆ ਨਾ ਤੇ ਕਿਸੇ ਵੇਲੇ ਗੱਡੀ ਲੈਣਾ ਦਿੰਦੀ ਹੈ, ਡੰਗਰ ਹੀ ਉਹੋ ਜਿਹੀ ਗੱਡੀ ਲੈਂਦੀ
ਸਹੀ ਗੱਲ ਜੀ,
ਕੀ ਪਤਾ ਇਹਨਾਂ ਪੈਰਾਂ
ਕੋਈ ਨਹੀਂ ਲੈਣਾ ਦਿੰਦੀ।
ਸਹੀ ਗੱਲ ਜੀ,
ਪਿੱਛੇ ਸਾਨੂੰ ਰੋਟੀ ਦੇਣ ਡਏ, ਸਾਨੂੰ ਵੀ ਇਹਨਾਂ ਨੂੰ ਵੀ ਪੈਣ ਦੇਣ ਸਾਡੇ ਪੈਰਾਂ ਪਿੱਛੇ ਰੱਬ
ਇਹ
ਸਹੀ ਸਹੀ ਗੱਲ ਜੀ।
ਹੀ ਦਿੱਤਾ।
ਆ ਸਿਆਣਿਆਂ ਦੇ ਵੀ ਚੁੱਲ੍ਹੇ 'ਚ ਰੋਟੀ ਖਾਈਏ ਨਾ, ਸੁੱਖ ਮੰਗਣੀ ਚਾਹੀਦੀ ਹੈ।
ਹਾਂਜੀ ਹਾਂ, ਸਹੀ ਗੱਲ ਜੀ।
ਇਹ ਸੁੱਖ ਮੰਗਣ ਵਾਲੇ ਬੰਦੇ ਆ।
ਸੁੱਖ ਮੰਗਣੀ ਚਾਹੀਦੀ ਜੇ ਘਰੋਂ ਰੋਟੀ ਪਾਣੀ ਖਾਧਾ ਹੋਵੇ, ਹੈ ਨਾ, ਮਾੜੀ ਨਹੀਂ ਕਰਨੀ ਚਾਹੀਦੀ ਉਹਦੇ ਨਾਲ।
ਹਾਂ, ਬਸ ਬਸ।
ਜਿਹਦੇ ਘਰ ਦਾਲ ਫੁਲਕਾ ਖਾਧਾ ਹੋਵੇ, ਇੱਕ ਭਾਂਡੇ ਰੋਟੀ ਖਾਧੀ ਹੋਵੇ। ਕਈ ਛੇ ਕਰ ਦਿੰਦੇ ਬੰਦੇ, ਚਲੋ ਕੋਈ ਗੱਲ ਨਹੀਂ, ਰੱਬ ਉਹਨਾਂ ਨੂੰ
ਉਹਨਾਂ ਨੂੰ ਰੱਬ ਜ਼ਿਆਦਾ ਦਵੇ।
ਮੱਤ ਬੁੱਧੀ ਬਖਸ਼ੇ, ਛੇ ਵੀ ਅਸੀਂ ਗੱਦਾਰੀ ਕਰਨੀ ਸਾਰੀ ਉਮਰ।
ਹਾਂ
ਕਿਉਂ ਮਾਣਾ ਜੀ?
ਹਾਂ, ਜ਼ਿਆਦਾ ਦਵੇ ਰੱਬ ਵੀਰ ਉਹਨਾਂ ਨੂੰ।
ਇਹ ਸੋਚ ਹੈ ਵੀ ਜੀ ਆਪਾਂ ਆਪਣੀ, ਜਿਹੜਾ ਬੰਦਾ ਸੋਚ ਨਾਲ ਚੱਲੂ ਨਾ, ਉਹਨੂੰ
ਬਾਕੀ ਵੀਰ ਜਿੰਨੇ
ਹਾਂਜੀ
ਹਮੇਸ਼ਾ ਹੀ ਰੱਬ ਰੋਟੀ ਦਊਗਾ।
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ ਨਾ, ਸਾਰਿਆਂ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਆ।
ਹਾਂਜੀ
ਜਿਹੜੇ ਨਾਲ ਸਟੈਂਡ ਲੈ ਕੇ ਖਲੋਤੇ ਆ, ਭਰਾ ਦੇ ਨਾਲ ਖਲੋਤੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਸਹੀ ਗੱਲ ਜੀ।
ਜਿਹੜਾ ਲਾਈਕ ਕਮੈਂਟ ਸ਼ੇਅਰ ਕਰਦੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਮਾਵਾਂ ਦਾ, ਭੈਣਾਂ ਦਾ, ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ।
ਹਾਂਜੀ, ਇਹ ਬਾਈ ਜੀ ਬਹੁਤ ਸਪੋਰਟ ਕਰਦੇ ਜੇ।
ਦਿਲੋਂ ਪਿਆਰ ਆ, ਦਿਲੋਂ ਪਿਆਰ ਸਾਡਾ।
ਮਾਲ ਵੀਰ ਜੀ ਡੰਗਰ ਥੋੜੇ ਲਈਏ ਬਹੁਤੇ ਲਈਏ, ਦੁਕਾਨਦਾਰੀ ਆ, ਸੌਦਾ ਆਉਂਦਾ ਆ ਵਿਕਦਾ ਆ।
ਹਾਂਜੀ, ਸਹੀ ਗੱਲ ਜੀ।
ਤੇ ਇਹ ਆ ਵੀ ਮਾਲ ਜੇ ਤੇ ਇਕੱਠਾ ਕਰੀਏ, 10-10 ਇਕੱਠੀਆਂ ਕਰੀਏ, ਤੇ ਫਿਰ ਜਿਹੜੇ ਵੀਰ ਭਰਾ ਆਉਂਦੇ ਮੁੜਦੇ ਆ।
ਮੁੜਦੇ ਆ,
ਝੋਟੀਆਂ ਕੱਲ੍ਹ ਵੀ ਆਪਣੇ ਕੋਲ ਤਿੰਨ ਚਾਰ ਚੰਗੀਆਂ ਸੀ ਤੇ ਇੱਦਾਂ ਵਿਕ
ਸਹੀ ਗੱਲ ਜੀ।
ਵੀਡੀਓ ਕਾਲ ਤੋਂ ਬਗੈਰ ਹੀ ਦੇ ਦੀਆਂ ਗੱਲਾਂ।
ਜਾਂਦੀਆਂ।
ਹਾਂਜੀ
ਇਹ ਤੇ ਮਾਲ ਹੁਣ ਵੀ ਚੰਗੀਆਂ ਝੋਟੀਆਂ ਦੋ ਤੇ ਇੱਕ ਚੰਗੀ ਵੱਛੀ ਸੀ, ਤੇ ਮੈਂ ਤਿੰਨ ਕੁ ਪਾ ਦੇਣੇ, ਤਿੰਨ ਕੁ ਸ਼ਾਮਾਂ ਤੱਕ ਆ ਜਾਣੀਆਂ ਹੋਰ।
ਹਾਂਜੀ, ਤਿੰਨ ਸ਼ਾਮਾਂ ਤੱਕ ਆ ਜਾਂਦੀਆਂ।
ਹਾਂਜੀ ਹਾਂਜੀ।
ਜਿਹੜੀਆਂ ਕੱਟੀਆਂ ਲਈਆਂ ਛੋਟੀਆਂ ਫਿਰ ਬੜੀਆਂ ਸੋਹਣੀਆਂ
ਉਹ ਝੋਟੀਆਂ ਆਪਣੀਆਂ ਮਈਆਂ ਗਈਆਂ ਦੀਆਂ ਵੀਡੀਓ ਹੈਗੀ ਆ, ਬੰਦੇ ਨੇ ਕੱਟੀਆਂ 5-6 ਵੱਡੀਆਂ ਝੋਟੀਆਂ, ਉਧਰ ਦੀਆਂ ਝੋਟੀਆਂ ਜੇ ਕਿਸੇ ਵੀਰ ਨੇ ਲੈਣੀਆਂ ਹੋਣਗੀਆਂ ਫੋਨ ਤੇ ਫੋਨ ਕਰ ਸਕਦਾ।
ਉਹ ਭਰ ਕੇ ਆਉਣਗੀਆਂ। ਉਹਨਾਂ ਝੋਟੀਆਂ ਕੱਟੀਆਂ ਜੀ,
ਵੀ ਛੋਟੀਆਂ ਬੱਚੀਆਂ ਜੀ।
ਹਾਂਜੀ।
ਠੀਕ ਜੀ, ਠੀਕ ਜੀ।
ਐਡੀਆਂ ਕੱਟੀਆਂ ਜੀ।
ਤੇ ਚੱਲਿਆ ਵੀਰ ਲੱਦਣਾ ਤੇ ਆ ਜਾਣੀਆਂ ਘੰਟੇ ਕੁ ਤੱਕ।
ਹਾਂਜੀ ਹਾਂਜੀ,
ਹਾਂਜੀ।
ਕਰੀਏ ਸ਼ੁਰੂ ਫਿਰ ਜੀ।
ਝੋਟੀਆਂ ਤੁਹਾਨੂੰ ਵਿਖਾਉਂਦੇ ਆ, ਚੰਗੇ ਨਗੀਨੇ ਟੌਪ ਦੇ ਆ, ਐ ਜਾਨ ਵਾਲੀਆਂ ਝੋਟੀਆਂ ਵੱਡੀਆਂ।
ਚਲੋ ਠੀਕ, ਕਰੋ ਸ਼ੁਰੂ। ਹਾਂਜੀ, ਠੀਕ ਜੀ। ਵੇਖੋ ਝੋਟੀ ਦਾ ਪੂਰਾ ਟੈਗ ਟੂਗ ਪਿਆ ਆ ਤੇ ਟੈਗ ਚੈੱਕ, ਦੂਜਾ ਸੂਆ ਆ।
ਇਹ ਦੂਜਾ ਸੂਆ ਜੀ ਵੀਰ ਜੀ।
ਦੂਜਾ ਸੂਆ ਝੋਟੀ ਸੂਈ ਆ ਵੀਰ ਜੀ, ਹੁਣ ਦੁੱਧ ਦੇ ਭਾਵੇਂ ਜੇ 13 ਹੋ ਜੇ 14 ਹੋ ਜੇ, ਗਾਂ ਕਿਸੇ ਦੀ ਸੇਵਾ ਆਪਣੇ ਘਰੋਂ ਚਵਾ ਦਾਂਗੇ।
ਠੀਕ, ਹਾਂਜੀ, ਠੀਕ ਜੀ। ਆਹ ਬੱਚਾ ਜੀ,
ਨਹੀਂ ਜੀ, ਡੰਗਰ ਚੰਗਾ ਹੋਵੇ, ਨਵਾਉਣ ਦਾ ਤੇ ਤੇਲ ਲਾਉਣ ਦਾ, ਇਹੋ ਜਿਹੇ ਡੰਗਰ ਤੇ ਮਜ਼ਾ ਆਉਂਦਾ ਵਾ।
ਸਹੀ ਗੱਲ ਜੀ।
ਆ 15 ਤੋਂ 20 ਦਿਨ ਦੇ ਵਿੱਚ ਝੋਟੀ ਸੂਈ ਆ, 14 ਕਿਲੋ ਦੁੱਧ ਜੇ,
ਹਾਂ,
ਹਾਂਜੀ ਬਾਈ ਜੀ, ਪੂਰੀ ਗੱਲਬਾਤ ਝੋਟੀ ਦੀ।
ਵੱਡੀ ਝੋਟੀ ਆ।
ਉਹ ਤਾਂ ਤੁਸੀਂ ਵੀਰ ਜੀ ਸ਼ੋਗਨ ਸ਼ੋਗਨ ਪਿਆ ਕੰਨ ਚ, ਜਿਹੜਾ ਮਰਜ਼ੀ ਆਣ ਕੇ ਸੱਚ ਮਾਰਦਾ ਝੋਟੀ ਮੇਰੇ ਲੱਗ।
ਹਾਂਜੀ, ਸਹੀ, ਉਹ ਹੈ ਹੀ ਉਧਰ ਦੀ ਆ ਤੇ ਇੱਧਰ ਕਹਿ ਨਹੀਂ ਸਕਦੇ। ਠੀਕ ਜੀ।
ਪੂਰੀ ਗਾਡਰ ਪੀਸ ਆ ਵੀਰ, ਬੰਬ।
ਪੂਰੀ ਤਗੜੀ ਚਮਕ ਮਾਰਨ ਦੀ ਪੂਰੀ ਤੇ ਪੂਰੀ ਗੱਲਬਾਤ ਕਰਾ।
ਆ ਬੱਚਾ ਜੇ 20 ਦਿਨਾਂ ਦਾ ਕੱਟਾ ਜਿਹੜੀ ਗੱਲ ਮਗਰ ਖਾ ਕੇ ਵਿਖਾ ਦੇ, ਪੂਰਾ ਕਾਇਮ ਹੈ।
ਹਾਂ ਹਾਂ।
15 20 ਦਾ ਆ ਜੀ।
ਤੇ ਕਿੰਨਾ ਕਿਲੋ ਲਾ ਕੇ ਗਾੜ ਆ ਉਹ ਪੁੱਛਦਾ ਰਿਹਾ ਕਰਦਾ।
ਤੇ ਝੋਟੀ ਕਰੋ ਚੈੱਕ, ਪਿੱਠ ਪੂਰਾ ਕਰੋ ਚੈੱਕ, ਪੂਰਾ ਤਗੜਾ ਤੇ ਲੇਵਾ
2.5-3 ਕਿਲੋ ਝੋਟੀ ਦੀ ਗਾੜੀ ਵੀਰ ਜੀ।
14 ਕਿਲੋ ਦੁੱਧ ਹੁਣ ਝੋਟੀ ਕੋ ਵਧੀਆ ਜਿਹੜਾ ਚਵਾਵਾਂ ਦੁੱਧ ਨੇ ਝੋਟੀ ਕੋ ਉਹ ਹੁਣ ਹੋਊਗਾ 7 ਕਿਲੋ ਡੰਗ ਦਾ।
ਕਰੋ ਚੈੱਕ। ਹਾਂਜੀ ਹਾਂਜੀ, ਸਹੀ ਗੱਲ ਜੀ। ਤੇ ਥਾਂ ਥੂੰ ਦਾ ਕਰੋ ਚੈੱਕ।
ਦੇਖੋ ਦੇਖੋ ਜੀ,
ਤੇ ਝੋਟੀ ਪੂਰੀ ਆਤਿਆ, ਪੂਰੀ
ਬੇਲੀ ਘਰ ਹੀ ਬਣਿਆ ਥੱਲੇ ਝੋਟੀ ਦਾ ਤੇ।
ਇਹ ਸਿੰਗਲ ਆਹ ਸਿੰਗਲ ਹੈਗੀ ਵੇਖੋ,
ਲੇਵਾ, ਮੈਂ ਪੂਰੀ ਤਿਲਕਣ ਦੀ ਇਹਦੇ।
ਜ਼ਿਆਦਾ ਚੰਗਾ ਵੀਰ ਮਾਲ ਲਿਆਵਾਂਗੇ।
ਆਹ ਵੇਖੋ,
ਪਤਾ ਗੱਲ ਕੀ
ਹਾਂ
ਉਹਦਾ ਡੰਡਾ ਵੀ
ਆ
ਹਾਂ, ਸਹੀ
ਉੱਤੇ ਆਉਂਦਾ, ਕਿੰਨੀ ਚੌੜੀ ਉੱਤੋਂ ਵੀ ਉਹਦੇ।
ਵੀਰ, ਕੋਈ ਇਹ ਨਾ ਕੋਈ ਬੰਦਾ ਆ ਕੇ ਵੀ
ਗੱਲ ਜੀ। ਪੂਰੀ ਕਮਾਲ ਹੈ, ਪੂਰੀ ਚੜਾ ਲੇਵਾ ਪੂਰਾ ਖੁੱਲਾ। ਤੇ ਕਰੋ ਚੈੱਕ।
ਇਹਦੇ ਹੋਰ ਦੰਦਾਂ 'ਚ ਹੋਵੇ ਭਾਵੇਂ ਛਿੱਕੀ ਹੋਵੇ ਮੂੰਹ।
ਠੀਕ ਜੀ, ਠੀਕ ਜੀ।
ਦੂਜਾ ਸੂਆ ਜੀ।
ਤੇ ਕੀ ਮੁੱਲ ਭਾਈ ਫਿਰ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ ਕਰਾਉਣ ਨੂੰ ਵੀਰ ਝੋਟੀ 1.30 35 ਜੋ ਮਰਜ਼ੀ ਕਰੀ ਜਾਈਏ, ਹਾਂ ਤੇ ਨਾ 1.27 ਦੀ ਦੇ ਦਾਂਗੇ।
ਹਾਂਜੀ। ਹਾਂ, 1.27 ਦੀ
1.27
ਦੋ ਛੱਡ ਦਾਂਗੇ, ਇੱਕ ਪੰਜੀ ਹਾਂ ਨਾ ਜੀ।
ਦੋ ਛੱਡ ਦਾਂਗੇ, 1.25 ਦੀ।
1.25 ਲੱਖ ਦੀ ਝੋਟੀ ਪਰ
ਹਾਂ ਨਾ ਬਾਈ ਕਹਿੰਦੇ ਝੋਟੀ ਦੇਣੀ ਆ, ਪੂਰੀ ਟੌਪ ਕਲਾਸ ਝੋਟੀ ਆ, ਪੂਰੀ ਮੋਹਰਾ ਤੇ ਦੂਜਾ ਸੂਆ, ਪੂਰੀ ਵਧੀਆ ਝੋਟੀ ਆ, ਪੂਰੀ
1.25 ਲੱਖ ਦੀ ਦੇਣੀ ਆ, ਪਿਓਰ ਮੋਹਰਾ, ਦੂਜਾ ਸੂਆ ਦੇ ਮੋਹਰਾ ਦੇ ਆ ਵੇਖ ਲਓ।
ਆਖਾਂ ਝੋਟੀ
ਟੌਪ ਕਲਾਸ।
ਇਹ ਨਾ ਕੋਈ ਸੋਚੇ ਵੀ ਸੌਦਾ ਕਰਕੇ ਤੇ ਫੇਰ ਪਾਉਂਦੇ ਆ, ਬੇਸ਼ੱਕ ਇੱਥੇ ਆ ਕੇ ਸੌਦਾ ਕਰ ਸਕਦਾ ਕੋਈ।
ਹਾਂ, ਸਹੀ ਗੱਲ,
ਆਲਾ
ਕਰ ਸਕਦਾ ਜੇ
ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾ ਕੇ ਖੜ ਸਕਦਾ ਜੀ।
ਦਵਾਲਾ ਆਲਾ ਦਵਾਲਾ
ਆਹੋ ਆਹੋ।
ਆਲਾ ਦਵਾਲਾ ਕੋਈ ਜਿਹੜਾ ਮਰਜ਼ੀ ਖੋਲ ਕੇ ਚੈਨਲ ਵੀਡੀਓ ਵੇਖ ਕੇ ਫੇਰ ਝੋਟੀ ਥੱਲੇ
ਠੀਕ ਗੱਲ ਜੀ।
ਉਹਦਾ ਵੀਰ ਜੀ ਇਹਦੇ ਨਾਲ ਦੀਆਂ ਮੰਡੀਆਂ ਵਿਸਾਖੀ ਆ ਗਈ ਆ,
ਜਿਹੜੀ ਗੱਲ
ਹਾਂ,
ਉਹਦਾ 2.5-3 ਲੱਖ ਝੋਟੀ ਨਾਲ ਦੇ ਵਿਕਣੀਆਂ ਮੰਡੀ 'ਚ।
ਵਿਕਣੀਆਂ ਵਿਕਣੀਆਂ ਲੈਣੀਆਂ, ਸਹੀ ਗੱਲ ਬਾਈ ਜੀ।
ਜਾਂ ਜੰਮੂ ਵਾਲਿਆਂ ਵੀਰਾਂ ਲੈਣੀਆਂ ਦੇ ਲੈਣੀਆਂ ਤੇ ਪਰ ਨਹੀਂ, ਆਪਾਂ ਉਹ
ਬਿਲਕੁਲ ਜਾਇਜ਼ ਸਹੀ
ਵਿਸਾਖੀ ਆ ਗਈ,
ਨਹੀਂ ਮੁੱਲ
ਆ ਤੇ ਬਿਲਕੁਲ
ਵਿਸਾਖੀ ਰਹਿ ਗਏ ਥੋੜ੍ਹੇ ਦਿਨ, 4-5 ਦਿਨ ਰਹਿ ਗਏ।
ਆਪਾਂ ਨਹੀਂ, ਪਰ ਰਹਿ ਗਏ 3-4 ਦਿਨ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਹਾਂ, ਉਹ ਮੁੱਲ ਨਹੀਂ ਕਰਨਾ, ਘਰ ਵਾਲਾ ਮੁੱਲ
ਆਪਾਂ ਨੇ ਕਰਨਾ ਆਪਣੇ ਘਰ ਵਾਲਾ ਮੁੱਲ, ਜਾਂ ਪਿੱਛੋਂ ਭਾਣਾ
ਬਿਲਕੁਲ ਜਾਇਜ਼
ਰੱਖਣਾ ਜੋ ਬਸ।
ਵੱਜੀ ਤਾਂ ਗਾਂਹ ਭਾਣਾ ਦੇ,
ਸਹੀ ਗੱਲ ਬਾਈ ਜੀ, ਬਿਲਕੁਲ ਸਹੀ ਗੱਲ ਜੀ।
ਜਾਂ ਪਿੱਛੋਂ ਭਾਣਾ ਵੱਜੀ ਗਾਂਹ ਭਾਣਾ ਦੇਣਾ,
ਦੇਖੋ ਮੇਰੇ ਭਰਾ, ਪਾਸ ਕਰਕੇ ਚੈੱਕ ਕਰਕੇ ਤਸੱਲੀ ਕਰਕੇ ਪਾਸ ਕਰਕੇ ਚਵਾਏ ਖੜੋ।
ਤਸੱਲੀ ਕਰਕੇ ਵੀਰ ਚੋ ਕੇ ਝੋਟੀ ਖੜੇ ਜਿਹੜੀ ਗੱਲ
ਤੇ ਟੈਗ ਟੁਕ ਪੂਰਾ ਹੈਗਾ, ਚੈੱਕ ਕਰ ਸਕਦੇ ਟੈਗ ਵੀ ਸਰਚ ਮਾਰ ਕੇ।
ਜਿਹੜਾ ਮਰਜ਼ੀ ਬਈ ਖਰਚ ਮਾਰ ਰੱਖ,
ਉਹਦਾ ਮੂੰਹ ਤਾਂ ਕੀ ਕਹਿੰਦੀ ਆ, ਡੇਢ ਡੇਢ ਡੇਢ।
ਹਾਂਜੀ, ਡੇਢ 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 ਕਹਿੰਦੀ,
ਆਹੋ
ਇਹ ਫੇਰ
ਸਹੀ ਗੱਲ ਜੀ,
ਹਾਂ।
ਕਰਦੀ ਝੋਟੀ ਜਿਹੜੀ ਗੱਲ ਬਿਲਕੁਲ
ਸਹੀ ਗੱਲ ਜੀ।
ਪਰ ਉਹ ਨਹੀਂ ਕਰਨਾ, ਡੇਢ ਹੀ ਕਰਨਾ ਨਹੀਂ ਤੇ।
ਭਾਅ।
ਨਹੀਂ, ਨਾ ਨਾ, ਠੀਕ।
ਬਾਕੀ ਆ ਗਈ ਦੂਜੇ ਨੰਬਰ ਤੇ ਵੀਰ ਜੀ ਝੋਟੀ,
ਹਾਂਜੀ
ਇਹ ਵੀ ਦੂਜਾ ਸੂਆ ਜੇ,
ਦੂਜਾ ਸੂਆ ਦੁੱਧ ਹੁਣ ਝੋਟੀ ਕੋਲ 13 ਕਿਲੋ, 13
ਹਾਂਜੀ,
ਪਰ 12 ਦੀ ਗਰੰਟੀ ਆ, 12 ਹੀ
ਦੇ 12 ਦੀ ਗਾਰੰਟੀ ਫੁੱਲ ਦਊਗਾ ਜਿਹੜਾ 12 ਤੋਂ ਬਾਹਰ ਆ ਕੋਈ 12 ਨਾ ਦੇ ਝੋਟੀ ਕੋਲ।
12 ਦੀ ਫੁੱਲ ਗਰੰਟੀ ਆ। ਤੇ ਲੇਵਾ ਲੂਆ ਕਰੋ ਫਿਰ ਚੈੱਕ, ਤੇ ਥਣ ਥੁਣ ਵੀ ਪੂਰਾ ਲੱਗਾ ਝੋਟੀ ਨੂੰ।
ਪਰ ਗਰੰਟੀ ਆ ਇਹ ਮੈਂ ਕੱਟੀ ਜੇ, ਕੱਟੀ
ਖੋਲੋ ਬਾਈ ਜੀ। ਮਰ ਕੀ ਇਹਦੇ ਕੱਟੀ ਜੀ।
ਇਹਦੇ ਮਗਰ ਕੱਟੀ
ਲੈ ਲੈ ਜਾਓ।
ਵੱਡੀ ਝੋਟੀ ਫੁੱਲ ਸਾਈਜ਼ ਬਰਾਬਰ ਆ ਵੀਰੇ। ਇਹ ਆ ਵੀ ਇਹਦਾ ਸੂਆ ਥੋੜਾ ਜਿਹਾ ਉਹਦੇ ਨਾਲੋਂ ਉੱਚਾ ਜੇ, ਕੋਈ 1.5 ਮਹੀਨੇ ਦੀ ਲਾਲੇ ਸੂਈ ਆ, ਦੋਵਾਂ ਦਿਨਾਂ ਹੋਊਗੀ, ਡੇਢ ਦੀ ਹੋਊਗੀ।
ਹਾਂਜੀ, ਹਾਂ,
ਕੱਟੀ ਮਗਰ ਹੈ ਇਹਦੇ,
ਡੇਢ ਦੀ ਕੱਟੀ ਮਗਰ ਆ।
ਕੱਟੀ ਮਗਰ ਡੇਢ ਦੀ, ਇਹ ਦੂਜਾ ਸੂਆ ਵੀ
ਕੱਟੀ ਮਗਰ।
ਠੀਕ,
ਝੋਟੀ ਜੇ, ਇਹ ਵੀ
ਪੂਰੀ
ਦੂਜਾ ਸੂਆ,
ਮੋਹਰਾ ਜੇ।
ਵੱਡੀ ਝੋਟੀ, ਝੋਟੀ ਵੀਰ
ਮੋਹਰਾ ਨਸਲ ਪੂਰੀ ਵਧੀਆ। ਉਹ ਡਰਦੀ ਕੈਮਰੇ ਤੋਂ, ਕੋਈ ਨਹੀਂ।
2.5-2.5 ਲੱਖ ਦੀ ਝੋਟੀ ਆ ਜਿਹੜੀ ਗੱਲ ਆ, ਬਿਲਕੁਲ ਭਾਅ ਨਾ ਆ ਦੇਣ ਦੇ ਜਿਹੜੀ ਜਾਇਜ਼।
ਸਹੀ ਗੱਲ, ਸਹੀ ਗੱਲ ਬਾਈ, ਬਹੁਤ
ਆਹ ਕੱਟੀ ਜੇ ਮਗਰ, ਪੂਰੀ ਬਰੀਡ ਵਾਲੀ ਕੱਟੀ ਆ ਗਈ ਮਗਰ।
ਠੀਕ ਹੈ ਜੀ।
ਹਾਂ, ਤੇ ਬਹੁਤ ਸਾਫ਼ ਝੋਟੀ ਆ, ਥਾਂ ਥੂਣ ਕਰ ਲਓ ਚੈੱਕ।
ਹਾਂਜੀ ਹਾਂਜੀ, ਦੂਜਾ ਸੂਆ ਵਾ।
ਤੇ ਵਧੀਆ ਝੋਟੀ, ਦੂਜਾ ਸੂਆ ਤੇ ਮੋਹਰਾ ਨਸਲ, ਪੂਰੀ ਸਾਫ਼ ਗੁੰਦੀ ਝੋਟੀ ਆਦੀ ਕੁਆਲਿਟੀ ਵਾਲੀ।
ਜਿਆਦੀ ਕੁਆਲਿਟੀ ਵਾਲੀ ਵੀਰ ਜੀ ਝੋਟੀ ਆ ਤੇ ਬਿਲਕੁਲ ਭਾਅ ਦੇ ਦੇਣੀ ਆ ਜਾਇਜ਼।
ਹਾਂਜੀ ਹਾਂਜੀ
ਮੁੱਲ ਕਰਨ ਨੂੰ ਜੋ ਮਰਜ਼ੀ ਝੋਟੀ ਦਾ ਕਰੀਏ, ਹਾਂ ਤੇ ਨਾ 95,000,
ਹਾਂ, 95 ਦੀ 5 90
ਪੰਜ ਪੰਜ ਹੀ ਡਾਉਣਾ। 90,
90,000 ਦੀ ਝੋਟੀ ਹਾਂ ਨਾ ਦੇ ਦਾਂਗੇ।
90,000 ਦੀ ਬਾਈ ਕਹਿੰਦੇ ਝੋਟੀ ਦੇ ਦਾਂਗੇ। ਤੇ ਝੋਟੀ ਵੇਖੋ ਕਿੱਡੀ ਸਾਫ਼ ਸੁਥਰੀ ਹੈ, ਚਵਾਈ
90 ਦੇਣੀ
ਆ ਇੱਧਰ ਵੇਖੋ, ਆ ਜਗਾੜ ਜਗੂੜ ਵੇਖੋ ਕੀ ਲੱਗਾ ਝੋਟੀ।
ਚੂਈ ਪੂਰੀ ਪੋਲੇ।
ਆਵੇ ਆਵੇ
ਆਹਾ, ਪੂਰਾ ਥਾਂ ਵਧੀਆ ਲੱਗਾ।
ਆ ਸਿੰਗੀ ਸੰਗੀ ਵਿਖਾਓ, ਵੇਖੋ ਝੋਟੀ ਸਿੰਘ ਕੀ ਲੱਗਾ, ਨਿੱਕਾ ਨਿੱਕਾ ਕੋਕਾ ਹੀ ਆ ਜੇ।
ਸਿੰਘ ਸੁੰਗ ਵੇਖੋ। ਨਹੀਂ ਬਾਈ, 90 ਦੀ ਝੋਟੀ ਨਹੀਂ ਲੱਭਣੀ, ਇਹੋ ਹੀ ਉੱਚੇ ਬੱਚੇ ਦੀ ਮੰਡੀ ਪੂਰੀ ਮੁੱਲ ਦੀ ਆ।
ਫਿਰ ਵੀਰ ਜੀ ਵੇਖ ਲਓ, ਕੋਈ ਵਾਲ ਚਿੱਟਾ ਨਹੀਂ, ਪੂਛ ਨਾ ਸਿਰ ਤੇ, ਵੇਖ ਲਓ ਜੀ।
ਠੀਕ ਹੈ,
ਦੁੱਧ ਝੋਟੀ ਕੋ ਚਵਾਂ, ਦੁੱਧ ਝੋਟੀ ਕੋ 13 ਕਿਲੋ, 13 ਡੰਗ ਝੋਟੀ ਝੋਟੀ।
ਠੀਕ ਹੈ।
ਪਰ ਦੇਣਾ ਇਹ 12 ਗਰੰਟੀ ਦੇ
12 ਗਰੰਟੀ ਤੇ 90,000 ਦੀ ਬਾਈ ਕਹਿੰਦੇ ਹਾਂ ਨਾ ਹੀ ਦੇਣੀ ਆ।
ਆਈਆਂ ਲੈਣੀਆਂ ਤੇ ਚੰਗਾ ਹਰੀ ਵਾਲੀਆਂ ਲੈਣੀਆਂ।
ਮੈਂ ਲੈਣੀ ਆ।
ਸਹੀ ਗੱਲ ਬਾਬਾ ਜੀ, ਸਹੀ ਗੱਲ ਜੀ।
ਵੇਖੋ ਦੂਜਾ ਦੂਜਾ ਸੂਆ ਵੇਖੋ, ਉਹ ਸੀ ਜਾਂਦੀ ਬਾਬੇ ਜ਼ਿਆਦਾ ਹੋਈ।
ਉਹ ਵੇਖੋ ਦੰਦ ਵੀ ਵਿਖਾਉਂਦੀ ਆ ਆਪਣੇ ਪੂਰੇ, ਵੇਖ ਲਓ। ਚਲੋ ਆਹ
ਹੱਸਦੀਆਂ
ਹੁਣ ਗਾੜੀ ਮੱਛੀ ਆ ਗਈ, ਦੂਜਾ ਸੂਆ ਬਰੂਦ।
ਝੋਟੀਆਂ ਬਾਈ ਕੋ।
ਇਹਨਾਂ ਦੀ ਸੇਵਾ ਹੁੰਦੀ, ਫਿਰ ਹੱਸਦੀਆਂ।
ਗਾੜੀ ਆ ਗਈ ਫੁਲਕਾਰੀ ਵਾਲੀ।
ਹੁਣ ਗਾੜੀ ਤੋਂ ਆ ਤੋਹਫਾ ਆ ਗਿਆ ਤੋਹਫਾ।
ਆਏ ਹਾਏ, ਬੱਲੇ ਬੱਲੇ, ਆਹਾ,
ਵੀਰ ਗਾਂ ਅਸੀਂ ਲਿਆਉਂਦੇ ਨਹੀਂ ਆ, ਗਾਂ ਲਿਆਉਂਦੇ ਬੜੀ ਘੱਟ, ਪਰ ਸਾਡੀ ਗਾਈ ਆਈ ਨਾ ਕੋਈ ਭਾਵੇਂ 20 ਗਾਈਆਂ ਪਾਲੇ, ਧੂਏ ਮਾਰੂਗੀ ਪਰਾਂ।
ਇੱਕ ਹੀ ਬੜੀ ਆ,
ਇੱਕ ਹੀ ਬੜੀ, ਇੱਕ
ਇਹਦੇ ਨਾਲ ਪੰਜ ਖੰਡੀਆਂ ਨੇ, ਪੰਜ ਖੰਡੀਆਂ ਦੇ ਨਾਲ
ਇੱਕ ਹੀ ਬੜੀ ਇਧਰ।
ਹੀ ਬੜੀ। ਮਗਰ ਵਛੀ ਆ, ਰਾਤ ਦੀ ਵਹਿੜ ਸੂਈ ਆ, ਜੇਰ ਦੀ ਵੀਡੀਓ ਕਾਲ ਪਈ ਆ।
ਹਾਂ, ਡਬਲ ਫਾਇਦਾ, ਡਬਲ ਫਾਇਦਾ। ਵੱਛੀ ਵੱਛੀ ਆ ਗਈ ਮਗਰ ਸੋਹਣੀ।
ਇਹ ਵੀਰ ਜੀ ਇਹਦੇ ਨਾਲ ਪੰਜ ਜਾਣੀਆਂ ਧੂਵੇ ਤੇ ਹੁਣ ਤੇ ਕੱਲੀ ਬੱਚੀ ਨਾ, ਇਹਨੇ ਪੰਜ ਖਾਂਡੀਆਂ ਨਾਲ ਧੂਵੇ ਸ਼ਾਮਾਂ ਤੱਕ ਬਾਹਰੋਂ ਖਾ
ਆਹ ਨਾੜੂ, ਨਾੜੂ ਨਾਲ ਲਗਾ ਜੀ। ਹਾਂਜੀ, ਪੰਜ ਖਾਣੀਆਂ
ਨਾ ਇਹਨੇ ਗਰਮੀ ਮਨਾਉਣੀ ਜੇ ਤੇ ਫੈਟ ਆਉਣੀ ਜੇ ਵੱਧ।
ਗਈ।
ਪੈਣ ਵੱਧ ਆ।
ਤੇ ਕੱਲ ਦੀ ਵਹਿੜ ਸੂਈ ਆ ਤੇ ਚੱਡਾ ਵੇਖ ਲਓ 1.5 ਫੁੱਟ ਦਾ ਜੇ ਮਗਰੋਂ ਚੌੜਾ ਵਛੀ ਦਾ।
ਸਹੀ ਗੱਲ,
ਇਹ ਹੁਣ ਕੋਈ ਆਪ ਅੰਦਾਜ਼ਾ ਲਾ ਲੇ ਇਹਨੇ ਕਿੰਨਾ ਦੁੱਧ ਭਰਨਾ। ਦੂਜਾ ਸੂਆ ਆ ਵਛੀ।
ਠੀਕ ਜੀ।
ਕੱਲ ਦੀ ਜੇਰ ਦੀ ਵੀਡੀਓ, ਉਹਨਾਂ ਦੇ ਘਰ ਦੀ ਵੀਡੀਓ ਜਿੱਦਾਂ ਲਈ
ਪੂਰੀ
ਕਹਿੰਦਾ ਵਿਖਾਓ
ਵਛੀ।
ਗੱਲਬਾਤ ਚੱਡਾ ਤੇ ਪੱਟਾਂ ਜਿਹੜਾ ਆ ਤੇ
ਚਾਰੂ ਬੜੀ ਵਛੀ, ਕੋਈ ਝੋਟੀ
ਫੈਸ਼ਨ ਵੇਖੋ ਕਿੱਥੇ ਪੂਛ ਚੁੱਕੀ ਵੈ ਵਛੀ ਨੇ।
ਕੋਈ ਵਛੀ ਲੱਪਾ ਨਹੀਂ ਲਾਇਆ,
ਦੇਖੋ ਫੈਸ਼ਨ, ਪੂਰਾ ਫੈਸ਼ਨ ਐ ਜਿਹਨੂੰ ਕਹਿੰਦੇ ਆ।
ਗਾੜੀਆਂ ਬੂਥੀ ਬਾਥੀ ਵਿਖਾ ਦੋ ਇੱਕੋ ਗਿੱਠ ਦੀ,
ਕੋਈ ਲੱਪਾ ਨਹੀਂ ਲਾਇਆ ਵਛੀ ਨੇ, ਕੋਈ ਵਛੀ ਲੱਪਾ ਨਹੀਂ ਲਾਇਆ।
ਪਰਵਾਹ ਹੀ ਕੋਈ ਨਹੀਂ ਆ
ਵੇਖੋ ਜੀ, ਚਾਰੂ ਬੜੀ ਆ,
ਠੀਕ ਹੈ।
ਇਹਦੇ ਨਾਲ ਦੀਆਂ ਵੀਰ।
ਫੁਲਕਾਰੀ ਮਾੜੀ ਲਾ ਕੇ ਵਿਖਾ ਦੇ ਕਰਾਂ, ਫੁਲਕਾਰੀ ਲਗਾ।
ਵਿਖਾ ਦਿੰਦੇ ਚਾਰੂ ਬੜੀ,
ਆਹ ਲਾ ਕੇ ਵਿਖਾ ਦੋ ਵਛੀ
ਵੇਖੋ
ਕੋਈ ਲੱਪਾ
ਪੂਰੀ
ਗੁੰਦੀ ਗੰਦੀ ਪੂਰੀ ਵੱਛੀ, ਪੂਰੀ ਗੰਦੀ ਗੰਦੀ ਪੂਰੀ ਗੁੰਦੀ ਆ, ਪੂਰਾ ਲੇਵਾ ਖੁੱਲਾ, ਥਣ ਥੁਣ ਦੀ ਕੁਆਲਿਟੀ ਕਰ ਲਓ ਚੈੱਕ।
ਲਾਇਆ ਨਹੀਂ ਵਛੀ ਨੇ ਤੇ।
ਤੇ ਪੂਰੀ ਵੱਛੀ ਠੰਡੀ ਸੀਲ ਆ।
ਵੇਖੋ ਜੀ, ਵੇਖੋ ਵੇਖੋ, ਕੋਈ ਗੱਲ ਨੀ,
ਪਾ ਦੋ ਫੁਲਕਾਰੀ ਬਾਈ ਜੀ, ਪਾ ਦੋ, ਪਾ ਦੋ ਫੁਲਕਾਰੀ ਪਾਓ।
ਠੰਡੀ ਸੀਲ ਆ,
ਫੁਲਕਾਰੀ ਨਾਲ ਹੀ ਘੱਲਣੀ ਕਿਤੇ ਜਾਣੀ ਏ, ਫੁਲਕਾਰੀ ਨਾਲ ਹੀ ਭੇਜਿਓ।
ਨਾਲ ਹੀ ਘੱਲ ਦੇਣੇ ਹੁਣੇ ਵੀਰ ਜੀ। ਜਿੱਥੇ ਜਦੋਂ ਵੀ ਅੱਗੇ ਉਦੋਂ ਹੀ ਚਲਾ ਦੇਣੇ, ਨਾਲ ਹੀ ਕਰਨੀ ਫੁਲਕਾਰੀ।
ਹਾਂਜੀ,
ਠੰਡੀ ਸੀਲ ਆ ਵੀਰ ਵੈੜ,
ਇਹ ਨਾ ਵੀ ਇੱਕੋ ਫੁਲਕਾਰੀਆਂ ਕਈ ਇੱਕੋ ਫੁਲਕਾਰੀ ਨਾਲ ਡੰਗਰ ਰੱਖੀ ਜਾਂਦੇ ਆ, ਉਹ ਕੰਮ ਨਹੀਂ ਕਰਨਾ,
ਨਹੀਂ ਨਹੀਂ, ਆਪਾਂ ਨਹੀਂ ਕਰਨਾ ਉਹ।
ਜਿੰਦ ਜਾਨ ਵਾਲੀ ਵਛੀ ਆ ਤੇ ਬਿਲਕੁਲ ਭਾਣਾ ਜਿਹੜੀ ਗੱਲ ਆ।
ਫੁਲਕਾਰੀਆਂ ਨਾਲ ਹੀ ਘੱਲਣੀਆਂ।
ਮਗਰ ਕੀ ਗੱਲ ਨਿਕਲ ਹੋਇਆ ਬੱਚਾ ਜੀ,
ਠੀਕ ਆ, ਵੱਛੀ ਵੇਖੋ ਤੁਰਦੀ ਕਿਦਾਂ ਝੂਲ ਝੂਲ ਕੇ ਪੂਰੀ।
ਉਹਨਾਂ ਨੇ ਚੰਗਾ ਕੀ ਗੱਲ ਹੋਇਆ ਵੀ
ਵੀਰ ਥੱਬਾ ਪਾਇਆ ਥੱਲੇ ਉੱਤੋਂ ਥੱਲਿਓਂ ਵੇਖ ਪੂਰੀ ਆਲੇ ਦੁਆਲੇ ਗੋਲ ਆ ਵੈੜ, ਮਗਰੀ ਵਛੀ ਆ।
ਠੀਕ ਆ, ਪੂਰੀ ਸਹੀ ਗੱਲ ਜੀ। ਵੇਖੋ ਕਮਾਲ, ਪੂਰੀ ਕਮਾਲ ਪਾਈ।
ਮੁੱਲ ਕਰਾਉਣ ਨੂੰ ਵੀਰ ਵੈੜ ਦਾ ਜੋ ਮਰਜ਼ੀ ਕਰਾ ਲਓ, 85 90, ਹਾਂ ਤੇ ਨਾ 70,000 ਦੀ ਵਛੀ ਦੇਣੀ ਆ,
ਹਾਂ ਹਾਂ, 70 ਦੀ ਦੋ
ਦੋ ਹੀ ਛੱਡਣਾ।
68 ਦੀ ਵਛੀ ਦੇਣੀ
ਥਾਰ ਦੀ
68
ਆ ਤੇ
ਵੱਛੀ
ਦੀ ਬੱਚੀ ਦੇਣੀ,
ਜਿਹੜਾ ਲੈ ਗਿਆ ਨਾ ਠਾਹ ਠਾਹ ਕਰਾ ਦੂਗੀ ਇੱਕ।
ਬਾਈ ਕਹਿੰਦੇ ਦੇਣੀ ਆ, ਠਾ ਠਾ ਕਰਾ ਦੂਗੀ।
68 ਠਾਹ ਕਰਾ ਦੂਗੀ, 68 ਦੀ 68 ਠਾਹ
ਥੱਲੇ ਪੂਰਾ ਵੇਖੋ ਲੇਵਾ ਪਤੀਲਾ।
ਇਹ 7-8 ਮਹੀਨਾ ਬਾਅਦ ਇਹਨਾਂ ਨਵਾਲੀ ਲਿਆ ਕੇ ਨਹੀਂ ਨਵਾਲੀ ਗਈ ਕੋਲ ਖੁੱਲੇ ਚ ਵੱਜੀ।
ਅੱਛਾ, ਅਜੇ ਗੋਆ, ਅਜੇ ਲੋ ਗੋਆ ਰਹਿ ਹੀ ਗਿਆ ਨਾਲ, ਚਲੋ ਕੋਈ ਗੱਲ ਨਹੀਂ, ਠਾ ਠਾ ਕਰੂਗੀ।
ਕਰਾ ਦੇਣੇ 68 ਤੇ ਨਾਲ 68 ਠਾਹ ਕਰੂਗੀ।
ਪਰ ਵਛੀ ਜਿਹੜਾ ਵੀਰ ਲੈ ਗਿਆ ਨਾ,
ਬਹੁਤ ਸਾਫ ਸੁਥਰੀ ਵੱਛੀ ਆਪਣੀ, ਚੈੱਕ ਕਰਕੇ ਪਾਸ ਕਰਕੇ ਮੇਰੇ ਭਰਾ ਖੜੋ।
ਆਹ ਵੇਖੋ ਬੱਚੀ, ਮਗਰ ਵੇਖੋ, ਮਗਰ ਵੇਖੋ ਟੀਕਾ ਲਵਾਇਆ ਕਿਨੇ ਵਧੀਆ ਤੇ ਭਾਣ ਮੇਲੀ ਵੱਛੀ ਆ।
ਵਛੀ ਵੇਖੋ ਮਗਰ ਕਿੱਡੇ ਟੌਪ।
ਹੂੰ ਵੱਛੀ ਪੂਰੀ ਗੁੰਦੀ, ਪੂਰੀ ਸੋਹਣੀ।
ਹਾਂ, 68 ਦੀ ਦੇਣੀ ਵੀਰ ਜੀ ਵੱਛੀ।
ਬਾਕੀ ਮਾਲ ਆਪਣੇ ਕੋਲ ਫੇਰ ਆ ਚੱਲਿਆ ਆ।
ਠੀਕ ਹੈ।
ਵੀਰ ਜੀ, ਵੱਛੀ 68 ਦੀ, ਮਈ 90 ਦੀ ਤੇ ਦੂਜੀ ਮਈ ਸਵਾ ਦੀ।
ਠੀਕ। ਹਾਂ, ਸਵਾ ਦੀ ਤਿੰਨੇ ਮੁੱਲ ਜਾ ਕੇ ਆ।
ਤਿੰਨੇ ਡੰਗਰ ਆ ਤੇ ਪਰ ਜ਼ਿਆਦਾ ਚੰਗੇ।
ਠੀਕ ਆ।
ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ ਚੈਨਲ ਨੂੰ ਦੱਬ ਕੇ।
ਪਿਆਰ ਦਿਆ ਕਰੋ, ਪਿਆਰ, ਵੀਡੀਓ ਨੂੰ ਪਿਆਰ ਦਿਆ ਕਰੋ ਵੀਰ ਜੀ।
ਠੀਕ ਹੈ।
ਮੈਂ ਸਾਰੀ ਸਾਡੀ ਵੀਡੀਓ ਚੈੱਕ ਕਰਿਆ ਕਰੋ ਐਂਡ ਤੱਕ,
ਵੱਧ ਤੋਂ ਵੱਧ ਵੀਡੀਓ ਚੱਲੇ, ਐਂਡ ਤੱਕ ਵੀਡੀਓ ਚੈੱਕ ਕਰਿਆ ਕਰੋ।
ਹਾਂ,
ਸਾਰੀ ਵੇਖ ਕੇ ਪਿਆਰ ਦਿਆ ਕਰੋ, ਪਿਆਰ।
ਚੰਗੀ ਮਾਲ ਆਲੇ ਦੁਆਲੇ ਵੀ ਜੀ ਸਾਰਿਆਂ ਨਾਲੋਂ ਆਪਣੇ ਵੱਲੋਂ ਇਹੋ ਸੋਚੀਦਾ ਵੀ ਮਾਲ ਭਾਅ ਨਾ ਪਾਈਏ, ਪਾਣੀ ਰੇੜ ਨੂੰ ਜਾਣਾ ਜਾਇਜ਼।
ਠੀਕ ਜੀ। ਹਾਂਜੀ, ਸਹੀ ਗੱਲ, ਸਹੀ ਗੱਲ ਜੀ।
ਆਈ ਨਾ ਬੰਨ ਕੇ ਵੀਰ ਜੀ ਘਰ ਕੀ ਕਰਨੇ, ਇੱਥੇ ਬੰਨ ਕੇ ਕਰਨੇ,
ਸਹੀ ਗੱਲ ਜੀ।
ਇੱਕ ਜਿਹੜੀ ਗੱਲ
ਇਹ ਆਈਆਂ ਤੇ ਜਾਣ ਤੇਰੀਆਂ ਆਪਾਂ ਆਪਣੇ ਘਰਾਂ 'ਚ।
ਹਾਂਜੀ, ਸਹੀ ਗੱਲ ਜੀ।
ਸਹੀ ਗੱਲ ਕਿ ਨਹੀਂ ਗੱਲ?
ਤੇ ਇਹ ਨਹੀਂ ਵੀ ਅਸੀਂ ਮਾਲ ਇਹੋ ਹੀ ਵੇਚਣ ਦੇ ਆ ਇਕੱਲਾ ਜਿਹੜਾ ਵੀਡੀਓ ਤੇ ਪੈਂਦਾ ਆ।
ਇਹ ਤੇ ਪ੍ਰਾਹੁਣੀਆਂ ਸਾਡੇ ਘਰ ਆਈਆਂ।
ਹਾਂਜੀ,
ਤੇ ਕਈ ਬੰਦੇ ਹੁੰਦੇ ਆ ਵੀ ਵੇਚਤੀ ਉਹਦੀ ਵੀਡੀਓ ਬਣਾ ਲਈਏ, ਮੈਂ ਉਹ ਡੰਗਰ ਦੀ ਵੀਡੀਓ ਬਣਾਉਣਾ ਨਹੀਂ ਵਿਕਿਆ।
ਨਹੀਂ ਵੀ ਤੇ ਜਾਨ ਵੀ ਜੀ ਬਣਾਉਣ ਦੀ
ਨਹੀਂ ਵਿਕਿਆ।
ਬਾਕੀ ਮਾਲ ਇੱਕ ਦੋ ਇੱਕ ਦੋ ਵਾਹਿਗੁਰੂ ਦੀ ਕਿਰਪਾ ਰੋਜ਼ ਰਹੇ ਵਿੱਚ।
ਲੋੜ ਹੈ। ਲੋਕਲ ਹੀ ਕੱਲ ਚਾਰ ਹੀ ਵਿੱਚ,
ਰੋਜ਼ ਕਹਿੰਦੇ ਆ, ਲੋਕਲ ਵੇਚਦਾ ਜਾਂਦਾ ਹਨਾ।
ਕੱਲ ਚਾਰ ਝੋਟੀਆਂ ਵੇਚੀਆਂ।
ਥੋੜਾ ਬਾਈ ਖਿੱਚ ਕੇ ਰੱਖੋ ਕੰਮ ਨੂੰ, ਵਧੀਆ ਕੰਮ ਰੱਖੋ ਹੋਰ।
ਕੱਲ ਚਾਰ ਹੀ।
ਬਾਕੀ ਜੇ ਵਾਹਿਗੁਰੂ ਦੀ ਇੰਨੀ ਕਿਰਪਾ
ਦੋ ਕੱਲ ਫਤਿਹਗੜ੍ਹ ਦੇ ਅੰਕਲ ਨਹੀਂ ਲੈ ਗਏ ਉੱਥੇ ਰਹਿੰਦੇ ਦਾਣਾ ਮੰਡੀ ਲਾਗੇ, ਦੋ ਲੈ ਗਏ ਕੱਲ ਮਈਆਂ ਕੱਟੀਆਂ।
ਹਾਂਜੀ, ਠੀਕ ਜੀ, ਠੀਕ ਜੀ।
ਤੇ ਕੱਟੀਆਂ ਬੜੇ ਟੌਪ ਦੀਆਂ ਆਪਣੀਆਂ ਮਈਆਂ ਦਿੱਤੀਆਂ ਜਿਹੜੀਆਂ ਉਹਨਾਂ ਦੇ
ਹਾਂਜੀ,
ਹਾਂ, ਉਹਦੀ ਝੋਲੀ ਠੰਡੀਆਂ ਹੋਣੀਆਂ।
ਮਗਰ ਕੱਟੀਆਂ ਟੌਪ ਦੀਆਂ ਤੇ ਬਿਲਕੁਲ ਭਾਅ ਨਾਲ ਜਿਹੜਾ ਕੋਈ ਵੀਰ
ਇਹ ਆਈਡੀਆ ਹੀ ਨਹੀਂ ਕੱਟੀਆਂ ਜੇ।
ਹਾਂ, ਠੀਕ
ਮੰਗੂਗਾ ਦਵਾਂਗੇ ਸੇਵਾ।
ਦਵਾਂਗੇ
ਜੀ।
ਹਾਂਜੀ,
ਸੇਵਾ ਥਾਂ।
ਸੇਵਾ ਥਾਂ ਦਾ ਉਹ ਕਟੀਆਂ ਸ਼ਾਮਾਂ ਤੱਕ ਆ ਜਾਂਦੀਆਂ।
ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ,
ਹਾਂਜੀ ਹਾਂਜੀ,
ਭੋਮਾ, ਮਜੀਠਾ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ।
ਉਹ ਕਮੈਂਟ ਕਰਿਆ ਕਰੋ ਵਧੀਆ ਵਧੀਆ।
ਪਿਆਰ ਦਿਆ ਕਰੋ, ਪਿਆਰ।
ਠੀਕ ਹੈ, ਢਿੰਗ ਨੂੰ ਪਿਆਰ ਦੀ ਲੋੜ ਦੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।